ਪਿਛਲੇ ਕੁਝ ਦਿਨਾਂ ਤੋਂ Diljit Dosanjh ਦੀ ਫਿਲਮ ਸਰਦਾਰ ਜੀ 3 ਨੂੰ ਲੈ ਕੇ ਕੰਟਰੋਵਰਸੀ ਚੱਲ ਰਹੀ ਹੈ ਤੇ ਇਸ ਵਿੱਚ ਕੁਝ ਕਲਾਕਾਰ ਉਸ ਦੇ ਹੱਕ ਵਿੱਚ ਹਨ ਤੇ ਕੁਝ ਉਸ ਦੇ ਵਿਰੋਧ ਵਿੱਚ ਹਨ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਦੇਸ਼ ਦੇ ਵੱਡੇ ਕਲਾਕਾਰ ਉਸ ਦੇ ਹੱਕ ਵਿੱਚ ਨਿਤਰ ਆਏ ਹਨ, ਉਹ ਹਨ Naseeruddin Shah. Naseeruddin Shah ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਹਾਲਾਂਕਿ ਉਹਨਾਂ ਨੇ ਪੋਸਟ ਕੁਝ ਦੇਰ ਬਾਅਦ Delete ਕਰ ਦਿੱਤੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਉਸ ਪੋਸਟ ਵਿੱਚ ਕੀ ਲਿਖਿਆ ਹੈ। ਮੈਂ ਦਿਲਜੀਤ ਦੇ ਨਾਲ ਮਜ਼ਬੂਤੀ ਨਾਲ ਖੜਾ ਹਾਂ। ਜੁਮਲਾ ਪਾਰਟੀ ਦੇ ਡਰਟੀ ਟ੍ਰਿਕ ਵਿਭਾਗ ਨੂੰ ਉਸ ਤੇ ਹਮਲਾ ਕਰਨ ਦਾ ਮੌਕਾ ਮਿਲ ਗਿਆ ਹੈ। ਉਹ ਸੋਚਦੇ ਹਨ ਕਿ ਆਖਰਕਾਰ ਉਹਨਾਂ ਨੂੰ ਮੌਕਾ ਮਿਲ ਹੀ ਗਿਆ ਹੈ। ਉਹ ਫਿਲਮ ਦੀ ਕਾਸਟਿੰਗ ਲਈ ਜ਼ਿੰਮੇਵਾਰ ਨਹੀਂ, ਜਦ ਕਿ ਇਸ ਲਈ ਨਿਰਦੇਸ਼ਕ ਜ਼ਿੰਮੇਵਾਰ ਸੀ। ਪਰ ਕੋਈ ਨਿਰਦੇਸ਼ਕ ਨੂੰ ਨਹੀਂ ਜਾਣਦਾ ਕਿ ਉਹ ਕੌਣ ਹੈ, ਜਦ ਕਿ ਪੂਰੀ ਦੁਨੀਆ ਦਿਲਜੀਤ ਨੂੰ ਜਾਣਦੀ ਹਨ। ਪੂਰੀ ਦੁਨੀਆ ਦਿਲਜੀਤ ਨੂੰ ਜਾਣਦੀ ਹੈ ਤੇ ਉਹ ਕਾਸਟਿੰਗ ਲਈ ਸਹਿਮਤ ਹੋ ਗਿਆ ਕਿਉਂਕਿ ਉਸ ਦਾ ਮਨ ਜ਼ਹਿਰ ਨਾਲ ਨਹੀਂ ਭਰਿਆ ਹੋਇਆ। ਇਹ ਗੁੰਡੇ ਭਾਰਤ ਤੇ ਪਾਕਿਸਤਾਨ ਦੇ ਲੋਕਾਂ ਵਿਚਕਾਰ ਨਿੱਜੀ ਸੰਪਰਕ ਨੂੰ ਖਤਮ ਕਰਨਾ ਚਾਹੁੰਦੇ ਹਨ। ਮੇਰੇ ਉੱਥੇ ਨਜ਼ਦੀਕੀ ਰਿਸ਼ਤੇਦਾਰ ਅਤੇ ਕੁਝ ਪਿਆਰੇ ਦੋਸਤ ਹਨ ਅਤੇ ਕੋਈ ਵੀ ਮੈਨੂੰ ਉਹਨਾਂ ਨੂੰ ਮਿਲਣ ਜਾਂ ਉਹਨਾਂ ਨੂੰ ਪਿਆਰ ਭੇਜਣ ਤੋਂ ਨਹੀਂ ਰੋਕ ਸਕਦਾ। ਅਤੇ ਜੋ ਲੋਕ ਕਹਿਣਗੇ ਕਿ ਪਾਕਿਸਤਾਨ ਜਾਓ, ਉਸ ਦਾ ਜਵਾਬ ਹੈ ਕੈਲਾਸ਼ਾ ਜਾਓ। ਸੋ ਤੁਸੀਂ ਦੇਖਿਆ ਕਿ Naseeruddin Shah ਨੇ ਇੱਕ ਪੋਸਟ ਸਾਂਝੀ ਕੀਤੀ ਸੀ, ਹਾਲਾਂਕਿ ਕੁਝ ਦੇਰ ਬਾਅਦ ਉਸਨੇ ਪੋਸਟ ਨੂੰ Delete ਕਰ ਦਿੱਤਾ। ਇਸ ਦੇ ਪਿੱਛੇ ਕੀ ਕਾਰਨ ਹੈ? ਲੱਗਦਾ ਹੈ ਕਿ ਸ਼ਾਇਦ ਉਸ ਨੂੰ ਟਰੋਲ ਕੀਤਾ ਗਿਆ ਸੀ। ਪਰ ਤੁਸੀਂ ਦੇਖ ਸਕਦੇ ਹੋ ਕਿ Diljit Dosanjh ਦੇ ਹੱਕ ਵਿੱਚ ਇੱਕ ਵੱਡੇ ਕਲਾਕਾਰ ਨਿੱਤਰ ਆਏ ਸਨ।